ਦੋਸਤੋ, ਉਹੀ ਮਾਮਲਾ ਜਿਹੜਾ ਕ੍ਰਾਈਮ ਕੰਟਰੋਲ ਵਾਲਿਆਂ ਦਾ ਸਾਹਮਣੇ ਇੱਕ ਹੋਰ ਆ ਗਿਆ। RK Khosla, ਜਿਨ੍ਹਾਂ ਵੱਲੋਂ ਇੱਕ ਲੋਨ ਕਰਾਮ ਦੇ ਨਾਮ ਤੋਂ ਜਿਹੜੀਆਂ ਠੱਗੀਆਂ ਦਾ ਮਾਮਲਾ ਸਾਹਮਣੇ ਆਇਆ ਸੀ, ਇੱਕ ਹੋਰ ਮਾਮਲਾ ਜਿਹੜਾ ਸ਼ਾਹਕੋਟ ਤੋਂ ਜਿਹੜਾ ਸਾਹਮਣੇ ਆਇਆ ਹੈ, ਪ੍ਰਧਾਨ ਜੀ ਨੇ ਖੁਲਾਸਾ ਕੀਤਾ ਵਾ ਜੋ। ਹਾਂਜੀ ਪ੍ਰਧਾਨ ਜੀ, ਕਿਹੜਾ ਮਾਮਲਾ ਅੱਜ ਨਵਾਂ ਕ੍ਰਾਈਮ ਕੰਟਰੋਲ ਵਾਲਿਆਂ ਦਾ ਲੈ ਕੇ ਆਏ ਹੋ?
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਮੇਰੇ ਕੋਲ ਸ਼ਾਹਕੋਟ ਤੋਂ ਪਿਪਲੀ ਪਿੰਡ ਤੋਂ ਇੱਕ ਪਾਰਟੀ ਆਈ ਆ, ਜਿਨ੍ਹਾਂ ਨਾਲ ਕ੍ਰਾਈਮ ਕੰਟਰੋਲ ਵਾਲਿਆਂ ਨੇ 95,000 ਦੀ ਠੱਗੀ ਮਾਰੀ ਆ। ਘਰ ਜਾ ਕੇ ਵੀ ਪੈਸੇ ਲੈਂਦੇ ਰਹੇ ਤੇ ਆਨਲਾਈਨ ਵੀ ਪੈਸੇ ਪੈਂਦੇ ਰਹੇ। ਇਹਨਾਂ ਨੇ ਤੁਹਾਡੇ ਹੀ ਮਾਦੇ ਚੈਨਲ ਰਾਹੀਂ ਮੇਰੀ ਕੋਈ ਵਾਈਟ ਦੇਖੀ ਆ, ਮੇਰਾ ਨੰਬਰ ਲਿੱਤਾ ਹੈ, ਮੈਨੂੰ ਫੋਨ ਆਇਆ, ਮੈਂ ਇਹਨਾਂ ਨੂੰ ਉੱਥੇ ਬੁਲਾਇਆ ਹੈ। ਅੱਜ ਇਹਨਾਂ ਨੂੰ ਐਸਐਸਪੀ ਸਾਹਿਬ ਦੇ ਮੈਂ ਮੂਹਰੇ ਪੇਸ਼ ਕੀਤਾ ਆ। ਇਹ ਦਰਖਾਸਤ ਹੈ ਤੇ ਇਹ ਡਾਕੂਮੈਂਟ ਹੈ ਜੀ। ਇਹ ਪਰਮਿੰਦਰ ਜੀ ਆ ਜੀ, ਜਿਨ੍ਹਾਂ ਨੇ RK Khosla ਜੀ ਦੇ ਅਕਾਊਂਟ 'ਚ ਪੈਸੇ ਪਾਏ ਆ।
ਇਹ ਤੁਸੀਂ ਦੇਖ ਸਕਦੇ ਹੋ, RK Khosla ਨਾਮ ਉੱਤਰ ਮੈਂਸ਼ਨ ਵੀ ਕੀਤਾ ਗਿਆ। ਇਹਨਾਂ ਨੂੰ ਆਨਲਾਈਨ ਜਿਹੜੀਆਂ ਪੇਮੈਂਟ ਆ, ਇਹ ਟ੍ਰਾਂਜੈਕਸ਼ਨ ਆ ਉਹਦੀ, ਇਹ ਸਾਰੇ ਸਬੂਤ ਜਿਹੜੇ ਇਹਨਾਂ ਵੱਲੋਂ ਜਿਹੜੇ ਸਾਨੂੰ ਦਿਖਾਏ ਜਾ ਰਹੇ ਆ।
ਬੈਂਕ ਦੀ ਟ੍ਰਾਂਜੈਕਸ਼ਨ।
ਆ ਦੇਖੋ, ਉੱਪਰ ਦੇਖ ਸਕਦੇ ਹੋ, RK Khosla Google Pay number 2000, ਤੇ ਆਹ ਸਟੇਟਮੈਂਟ ਆ ਜਿਹੜੀ ਇਹਦੀ, ਇਹ ਵੀ ਜਿਹੜਾ ਵਾ ਇਹਨਾਂ ਨੇ 7000 ਰੁਪਏ ਜਿਹੜਾ ਇਹ ਦਿੱਤਾ ਵਾ, ਤੇ ਇੱਕ ਜਿਹੜੀ ਆਹ ਪੇਮੈਂਟ ਹੋਈ ਆ 2000, ਤੁਸੀਂ ਦੇਖ ਸਕਦੇ ਹੋ RK Khosla ਨਾਮ ਜਿਹੜਾ ਉੱਪਰ ਦੇਖ ਸਕਦੇ ਹੋ ਤੁਸੀਂ। ਤੇ ਉਹਨਾਂ ਨਾਲ ਜਿਹੜਾ ਗੱਲ ਕਰਦੇ ਆ, ਜਿਨ੍ਹਾਂ ਨਾਲ ਠੱਗੀ ਵੱਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਅਸੀਂ। ਇਹ ਸਰ, ਕੀ ਕੀ ਮਾਮਲਾ ਵਾ ਜਿਹੜਾ ਇਹ ਸਾਰਾ ਸਾਹਮਣੇ ਆਇਆ, ਕਿੱਦਾਂ ਤੁਹਾਡੇ ਨਾਲ ਉਹ ਅਟੈਚਮੈਂਟ ਹੋਈ, ਕੀ ਕਹਿਣਾ ਚਾਹੁੰਦੇ ਹੋ ਸਾਰਾ?
ਭਾਈ, ਸਾਨੂੰ ਪੈਸੇ ਦੀ ਲੋੜ ਸੀ। ਇਹ ਸ਼ਾਹਕੋਟ ਤੋਂ ਬੰਦਾ ਹੈ, ਸਾਨੂੰ ਜਿਹਨੇ ਮਿਲਾਇਆ।
ਜੀ।
ਜਸਵੰਤ ਸਿੰਘ ਨੂੰ ਮਿਲਾਇਆ ਇਹਨਾਂ।
ਜੀ।
ਜਸਵੰਤ ਸਿੰਘ ਤੋਂ ਬਾਅਦ 'ਚ ਅਮਨ ਮੈਡਮ ਆ ਕੋਈ ਸ਼ਾਹਕੋਟ ਦੇ ਲਾਗੇ ਦੀ।
ਜੀ, ਪੂਰਾ ਨਾਮ ਕੀ ਉਹਨਾਂ ਦਾ?
ਪਤਾ ਨਹੀਂ, ਅਮਨ ਹੀ ਕਹਿੰਦੇ, ਅਮਨ ਮੈਡਮ, ਪਤਾ ਨਹੀਂ ਆ।
ਨਹੀਂ, ਇਹਦੇ ਵਿੱਚ ਦਰਖਾਸਤ ਦੇ ਵਿੱਚ ਤੁਸੀਂ ਲਿਖਿਆ ਹੋਣਾ ਕਿਤੇ ਪੂਰਾ ਨਾਮ।
ਅਮਨ ਹੀ ਲਿਖਾਇਆ, ਅਮਨਦੀਪ ਕੌਰ।
ਅੱਛਾ ਜੀ, ਤੇ ਅੱਗੇ ਕਿੱਦਾਂ ਤੁਹਾਨੂੰ ਮਿਲੇ ਸਾਰੇ ਇਹ?
ਹਾਂਜੀ। ਉਹ ਕਹਿੰਦੀ ਲੋਨ ਮੈਂ ਕਰਾ ਦਿੰਦੀ ਆਪਣੇ ਜਲੰਧਰ ਤੋਂ, ਤੇ ਪੈਸੇ ਸਾਨੂੰ ਦਿਓ ਕੁਛ।
ਜੀ।
ਪੈਸੇ ਉਹਨੇ ਸਾਡੇ ਕੋਲ ਲੈ ਲਏ।
ਜੀ।
ਉਹਦੇ ਕੋਲ ਲੋਨ ਨਾ ਹੋਇਆ, ਫੇਰ ਖੌਂਸਲਾ ਨੇ ਸਾਨੂੰ ਟਕਰਾਇਆ।
ਅੱਛਾ ਜੀ।
ਖੌਂਸਲੇ ਨੂੰ ਟਕਰਾਇਆ, ਕਹਿੰਦੇ ਪੈਸੇ ਕੁਛ ਇਹਨੂੰ ਵੀ ਦੇ ਦਿਓ 35,000 ਰੁਪਈਆ ਤੇ ਤੁਹਾਡਾ ਲੋਨ ਹੋ ਜਾਊਗਾ।
ਜੀ। ਜੀ।
ਇਹਨੇ ਥੋੜ੍ਹੇ ਥੋੜ੍ਹੇ ਕਰਕੇ ਸਾਡੇ ਕੋਲ 35,000 ਰੁਪਈਆ ਖੌਂਸਲਾ ਵੀ ਲੈ ਗਿਆ।
ਅੱਛਾ ਜੀ, ਉਹਦੇ ਅਕਾਊਂਟ 'ਚ ਪਾਏ ਤੁਸੀਂ ਪੈਸੇ?
ਅਕਾਊਂਟ 'ਚ ਹੀ ਪਾਏ ਤੇ ਨਗਦ ਘਰੇ ਜਾਂਦਾ ਰਿਹਾ ਸਾਡੇ ਕੋਲ, ਦੋ ਵਾਰੀ ਘਰੇ ਵੀ ਗਿਆ, ਘਰੋਂ ਵੀ ਲੈ ਕੇ ਆਇਆ।
ਜੀ, ਖੋਸਲਾ ਆਇਆ ਸੀ ਘਰੇ?
ਖੌਂਸਲਾ, ਹਾਂਜੀ।
ਅੱਛਾ ਜੀ।
ਖੌਂਸਲਾ ਆਇਆ ਸੀ, ਦੋ ਤਿੰਨ ਜਣੇ ਹੋਰ ਨਾਲ ਲੈ ਆਉਂਦਾ ਸੀ ਤੇ ਕਹਿੰਦਾ ਮੁਲਾਜ਼ਮਾਂ ਨਾਲ, ਮੁਲਾਜ਼ਮ ਆਏ, ਪਤਾ ਨਹੀਂ ਕਿਹਨੂੰ ਲੈ ਜਾਂਦਾ ਸੀ।
ਜੀ। ਅੱਛਾ, ਮੁਲਾਜ਼ਮ ਜਿਹੜੇ ਨਾਲ ਕਹਿੰਦੇ ਹੀ ਆਏ ਆ?
ਆ ਕਹਿੰਦਾ ਮੁਲਾਜ਼ਮ ਆਇਆ ਤੇ ਪੈਸੇ ਘਰੋਂ ਵੀ ਲੈ ਕੇ ਆਇਆ ਸਾਡੇ ਕੋਲ।
ਅੱਛਾ ਜੀ। ਅੱਛਾ ਜੀ।
ਤੇ ਫੇਰ ਲੋਨ ਲਾਰੇ ਲਾਈ ਗਿਆ, ਬਸ ਜੀ ਤੁਹਾਡਾ ਲੋਨ ਹੋ ਗਿਆ, ਬਸ 10 ਦਿਨ ਹੋ ਗਿਆ, 5 ਦਿਨ ਹੋ ਗਿਆ, ਏਦਾਂ ਹੀ ਕਰਦਾ ਰਿਹਾ।
ਜੀ।
2-3 ਮਹੀਨੇ ਕੱਢ ਗਿਆ, ਨਹੀਂ ਇਹਨੇ ਲੋਨ ਕਰਾਇਆ। ਫੇਰ ਅਸੀਂ ਇਹਦੇ ਨਾਲ ਗੁੱਸੇ ਵੀ ਹੋਏ, ਸਾਨੂੰ ਪੈਸੇ ਹੀ ਵਾਪਸ ਜਿਹੜੇ ਸਾਡੇ ਖਾਤੇ ਤੋਂ ਹੀ ਪੈਸੇ ਕਰ ਦਿਓ। ਇਹਨੂੰ ਵੀ ਕਹਿੰਦੇ ਰਹੇ, ਅਮਨ ਨੂੰ ਵੀ ਕਹਿੰਦੇ ਰਹੇ।
ਜੀ ਜੀ ਜੀ।
ਹਾਂਜੀ, ਸ਼ਾਹਕੋਟ ਦੇ ਲਾਗੇ ਅਸੀਂ।
ਤੇ
ਤੇ ਹੋਰ ਕਿੱਦਾਂ ਉਹਨਾਂ ਨੇ ਤੁਹਾਨੂੰ ਚੈੱਕ ਵਗੈਰਾ ਵੀ ਤੁਹਾਨੂੰ ਦਿੱਤੇ ਕੋਈ ਉਹਨਾਂ ਨੇ?
ਚੈੱਕ ਸਾਨੂੰ ਦਿੱਤਾ ਇਹਨਾਂ ਕਿਸੇ ਨੇ ਨਹੀਂ ਦਿੱਤਾ, ਜਸਵੰਤ ਸਿੰਘ ਨੇ ਦਿੱਤਾ ਚੈੱਕ। ਜਿਹਨੇ ਜਸਵੰਤ ਸਿੰਘ ਨੂੰ ਪਹਿਲਾਂ ਟੱਕਰੇ ਸੀ, ਉਹਨੇ ਗਾਂਹ ਟਕਰਾਏ ਸੀ ਇਹ।
ਅੱਛਾ, ਉਹਨਾਂ ਨੇ ਤੁਹਾਨੂੰ ਇਹਨਾਂ ਬਾਰੇ ਦੱਸਿਆ ਸੀ?
ਹਾਂਜੀ, ਮਲਸੀਆਂ ਤੋਂ।
ਉਹ ਜਿਹੜੇ ਜਸਵੰਤ ਸਿੰਘ ਆ ਮਲਸੀਆਂ ਤੋਂ ਆ?
ਮਲਸੀਆਂ ਤੋਂ।
ਅੱਛਾ ਜੀ।
ਉਹਨੇ ਟਕਰਾਏ ਸੀ ਇਹ।
ਉਹ ਤੁਹਾਨੂੰ ਜਸਵੰਤ ਸਿੰਘ ਕਿੱਦਾਂ ਮਿਲੇ?
ਉਹ ਸ਼ਾਹਕੋਟ ਤੋਂ ਹੀ ਸੀ, ਮੇਰਾ ਯਾਰ ਦੋਸਤ, ਉਹਨੇ ਟਕਰਾਇਆ ਜਸਵੰਤ ਨੂੰ।
ਅੱਛਾ ਜੀ।
ਹਾਂਜੀ, ਵੀ ਲੋਨ ਕਰਾ ਕੇ ਦਿੰਦਾ।
ਕਿੰਨੇ ਕਿੰਨੇ ਦਾ ਲੋਨ ਕਿਹਾ ਸੀ ਤੁਹਾਨੂੰ ਉਹਨਾਂ ਨੇ?
12 ਲੱਖ ਦਾ ਕਹਿੰਦੀ।
ਅੱਛਾ, 12 ਲੱਖ ਦਾ। ਤਾਂ ਹੁਣ ਕਿੰਨੇ ਹਜ਼ਾਰ ਤੁਹਾਡੇ ਨਾਲ ਠੱਗੀ ਹੋ ਗਈ ਹੈ?
95,000।
ਅੱਛਾ, 95,000 ਦੀ। ਅੱਜ ਤੁਸੀਂ ਕਿਹਨਾਂ ਨੂੰ ਮਿਲੇ ਇੱਥੇ?
SSP ਦੇ।
SSP ਦਫ਼ਤਰ।
ਤੇ ਉਹਨਾਂ ਨੇ ਤੁਹਾਨੂੰ ਕੀ ਕਿਹਾ ਫਿਰ?
ਉਹਨਾਂ ਕਿਹਾ ਕੋਈ ਗੱਲ ਨਹੀਂ, ਪੈਸੇ ਕਢਾਉਣੇ ਆ।
ਤੇ ਕੰਪਲੇਂਟ ਵਗੈਰਾ ਤੁਸੀਂ ਦੇ ਦਿੱਤੀ ਉਹਨਾਂ ਨੂੰ?
ਕੰਪਲੇਂਟ ਦੇ ਆਏ।
ਤੇ ਚਲੋ ਠੀਕ ਹੈ। ਆ ਭਾਜੀ ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਮਾਮਲਾ ਸੀ ਇਹ ਸਾਰਾ? ਇਹ ਕੀ ਜਿਹੜੀ ਤੁਸੀਂ ਦਰਖਾਸਤ ਦਿੱਤੀ ਅੱਜ, ਕਿਹੜੇ ਕਿਹੜੇ ਨਾਮ ਆ ਵਿੱਚ ਸਾਨੂੰ ਸਾਰਾ ਦੱਸੋ ਅੱਜ।
ਉਹ ਜੋ ਤੁਹਾਨੂੰ ਦੱਸਿਆ ਇਹਨਾਂ ਨੇ ਉਹ ਸੇਮ।
ਅੱਛਾ ਜੀ, ਨਾਮ ਕਿਹੜੇ ਕਿਹੜੇ ਇਹਦੇ ਵਿੱਚ ਜਿਹੜੇ ਦਰਖਾਸਤ 'ਚ ਤੁਸੀਂ ਦਿੱਤੇ ਹੋਏ ਆ, ਕਿਹੜੇ ਕਿਹੜੇ ਜਿਹੜੀਆਂ ਤੁਸੀਂ ਟ੍ਰਾਂਜੈਕਸ਼ਨਾਂ ਜਿਹੜੀਆਂ ਤੁਸੀਂ ਦਿਖਾ ਰਹੇ ਆ, ਇਹ ਨਾਮ ਦੇ ਵਿੱਚ ਜੋ ਤੁਸੀਂ ਦੱਸੇ ਕਿਹੜੇ ਕਿਹੜੇ, ਸਾਨੂੰ ਪੜ੍ਹ ਕੇ ਦੱਸੋ ਮਾੜਾ ਜਿਹਾ।
ਹਾਂਜੀ। ਨਾਮ ਇੱਕ ਸਰ ਅਮਨਦੀਪ ਕੌਰ ਆ ਜੀ, ਉਹ ਪਿੰਡ ਮੀਆਂਵਾਲ ਤੋਂ ਆ ਜੀ।
ਅੱਛਾ ਜੀ। ਅੱਛਾ ਜੀ।
ਤੇ ਇੱਕ ਹੈਗਾ ਜੀ RK Khosla, ਕਪੂਰਥਲੇ ਤੋਂ ਜੀ।
ਜੀ ਜੀ।
ਹਾਂਜੀ।
ਤੇ ਹੋਰ ਕਿਹੜਾ ਜੀ ਨਾਮ ਹੈ ਹੋਰ ਕੋਈ?
ਇੱਕ ਜਸਵੰਤ ਸਿੰਘ ਮਸੀਹਾਂ ਤੋਂ।
ਅੱਛਾ ਜੀ, ਇਹ ਕਿੱਦਾਂ ਤੁਹਾਨੂੰ ਮਿਲੇ ਸੀ, ਕਿੱਦਾਂ ਮਿਲੇ ਤੁਹਾਨੂੰ ਇਹ?
ਇਹ ਇਦਾਂ ਹੀ ਇੱਕ ਦੂਜੇ ਨੂੰ ਗਾਂਹ ਤੋਂ ਗਾਂਹ।
ਅੱਛਾ ਜੀ।
ਹਾਂਜੀ।
ਕਿੰਨੇ ਹਜ਼ਾਰ ਦੀ ਤੁਹਾਨੂੰ ਠੱਗੀ ਮਾਰੀ?
95,000 ਦੀ।
95,000 ਦੀ। ਸਾਰੀ ਦਿਖਾ ਸਕਦੇ ਹੋ ਸਾਨੂੰ ਦੁਬਾਰਾ ਕਿੱਦਾਂ ਕਿੱਦਾਂ ਪੇਮੈਂਟਾਂ ਕਰਾਈਆਂ ਇਹਨਾਂ ਨੇ ਤੁਹਾਨੂੰ?
ਦੇਖ।
ਇਹ ਕੈਮਰੇ ਤੇ ਭਾਈ ਦਿਖਾਈਓ, ਜਿਹੜੀ RK Khosla ਵੱਲੋਂ ਜਿਹੜੀ ਆਪਣੇ ਪੇਮੈਂਟ ਪਵਾਈਆਂ ਗਈਆਂ ਸਾਰੀਆਂ, ਇਹ ਜਿਹੜਾ ਤੁਹਾਨੂੰ ਆਨਲਾਈਨ ਦਿਖਾ ਦਿੰਦੇ ਹਾਂ ਸਾਰੀਆਂ, ਜਿਹੜੇ ਇਹਨਾਂ ਦੇ ਨਾਲ ਜਿਹੜੇ ਪ੍ਰੂਫ ਆ, ਉਹ ਸਾਰੇ ਪ੍ਰੂਫ ਜਿਹੜੇ ਆ ਦੇਖ ਸਕਦੇ ਹੋ ਤੁਸੀਂ। ਟ੍ਰਾਂਜੈਕਸ਼ਨਾਂ ਵੀ ਉਹਨਾਂ ਨੇ ਜਿਹੜੀਆਂ ਨਾਲ ਲਾਈਆਂ ਪਈਆਂ ਵਾ, ਇਹ ਦਿਖਾ ਸਕਦੇ ਤੁਹਾਨੂੰ ਅਸੀਂ। ਇਹ ਉੱਪਰ ਨਾਮ ਵੀ ਜਿਹੜਾ ਵਾ ਉਹ RK Khosla ਜੀ ਦਾ ਜਿਹੜਾ ਵਾ ਨਾਮ ਉੱਤੇ ਆ ਰਿਹਾ ਵਾ, ਆਹ ਦੇਖ ਸਕਦੇ ਹੋ। ਤੇ ਆ ਸਾਰੀਆਂ ਜਿਹੜੇ ਇਹਨਾਂ ਨੇ ਆਪਣੇ ਫਾਈਲਾਂ ਦੇ ਵਿੱਚ ਜਿਹੜੀ ਐਪਲੀਕੇਸ਼ਨ ਦਿੱਤੀ ਆ, ਕੰਪਲੇਂਟ ਦਿੱਤੀ ਆ RK Khosla ਦੇ ਖਿਲਾਫ, ਦੇਖ ਸਕਦੇ ਹੋ ਤੁਸੀਂ, ਨਾਮ ਵੀ ਇਹਨਾਂ ਦਾ ਵਿੱਚ ਮੈਂਸ਼ਨ ਆ RK Khosla. ਇਹ ਸਾਰੀਆਂ ਟ੍ਰਾਂਜੈਕਸ਼ਨਾਂ ਜਿਹੜੀਆਂ ਵਾ। ਦੋਸਤੋ, ਲਗਾਤਾਰ ਜਿਹੜਾ ਵਾ ਅਸੀਂ ਖੁਲਾਸੇ ਜਿਹੜੇ ਕਰ ਰਹੇ ਹਾਂ। ਅਸੀਂ ਜਲੰਧਰ ਦੇ ਵਿੱਚ ਜਿਹੜਾ ਇੱਕ ਸਕੈਮ ਚੱਲ ਰਿਹਾ ਸੀਗਾ, ਉਸੇ ਨੂੰ ਲੈ ਕੇ ਕਿ ਕ੍ਰਾਈਮ ਕੰਟਰੋਲ ਨਾਮ ਤੋਂ ਜਿਹੜੀ NGO ਬਣਾਈ ਹੋਈ ਸੀ, ਉਸ ਦੇ ਅੰਡਰ ਜਿਹੜਾ ਇਹ ਕੰਮ ਚੱਲ ਰਿਹਾ ਸੀ ਜਲੰਧਰ ਦੇ ਵਿੱਚ, ਉਸ ਦਾ ਪਰਦਾਫਾਸ਼ ਕੀਤਾ ਗਿਆ ਸੀ ਪ੍ਰਧਾਨਾਂ ਦੇ ਵੱਲੋਂ। ਸਾਡੀ ਟੀਮ ਵੀ ਜਿਹੜੀ ਨਾਲ ਉਹਨਾਂ ਦੇ ਰਲ ਕੇ ਜਿਹੜੇ ਖੁਲਾਸੇ ਕੀਤੇ। ਸਾਡੇ ਚੈਨਲ ਤੇ ਵੀ ਜਿਹੜੇ ਐਲੀਗੇਸ਼ਨ ਲਗਾਏ ਗਏ ਸੀ, ਪੈਸੇ ਦੀ ਮੰਗ ਕੀਤੀ ਗਈ, ਪਰ ਸਾਡੇ ਵੱਲੋਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ। ਹੁਣ ਜਿਹੜਾ ਵਾ ਹੁਣ ਧਮਕੀਆਂ ਜਿਹੜੀਆਂ ਆ ਰਹੀਆਂ, ਸਾਡੇ ਆਫਿਸ ਦੇ ਥੱਲੇ ਆ ਕੇ ਜਿਹੜੀ ਬੰਦੇ ਇਹਨਾਂ ਦੇ ਆ ਰਹੇ ਆ, ਸਾਨੂੰ ਡਰਾ ਧਮਕਾ ਰਹੇ ਆ, ਅਸੀਂ ਇਹਨਾਂ ਦੇ ਉੱਤੇ ਵੀ ਜਿਹੜੀ ਕਾਰਵਾਈ ਕਰਾਵਾਂਗੇ ਤੇ ਹੋਰ ਵੀ ਖੁਲਾਸੇ ਜਿਹੜੇ ਇਹਨਾਂ ਦੇ ਅਸੀਂ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।